ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਟਕਸਾਲ ਦੇ ਮੁਖੀ ਦੀ, ਜਿਨ੍ਹਾਂ ਨੇ ਇਹ ਬਿਆਨ ਦਿੱਤਾ ਕਿ ਪੰਜ ਪੰਜ ਬੱਚੇ ਪੈਦਾ ਕਰੋ। ਹੁਣ ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਕਿ ਕੋਈ ਜਿਹੜਾ ਦੁਕਾਨਦਾਰ ਹੈ, ਉਹਦੀ ਦੁਕਾਨ ਤਾਂ ਚੱਲਦੀ ਹੈ ਜਿੱਥੇ ਜ਼ਿਆਦਾ ਭੀੜ ਹੋਵੇ, ਜ਼ਿਆਦਾ ਆਬਾਦੀ ਹੋਵੇ। ਜਿੱਥੇ ਜ਼ਿਆਦਾ ਆਬਾਦੀ ਹੋਏਗੀ, ਜ਼ਿਆਦਾ ਭੀੜ ਹੋਏਗੀ, ਉੱਥੇ ਦੁਕਾਨ ਬਹੁਤ ਜ਼ਿਆਦਾ ਚੱਲੇਗੀ ਅਤੇ ਜਿੱਥੇ ਆਬਾਦੀ ਨਾ ਹੋਏਗੀ, ਜਿੱਥੇ ਭੀੜ ਨਾ ਹੋਏਗੀ, ਉੱਥੇ ਦੁਕਾਨ ਵੀ ਬਹੁਤ ਘੱਟ ਚੱਲੇਗੀ। ਅੱਜ ਕੱਲ੍ਹ ਦੁਨੀਆ ਦਾ ਰੁਝਾਨ ਬਾਹਰਲੇ ਦੇਸ਼ਾਂ ਵੱਲ ਹੈ, ਲੋਕ ਬਾਹਰਲੇ ਦੇਸ਼ਾਂ ਵੱਲ ਜ਼ਿਆਦਾ ਜਾ ਰਹੇ ਨੇ ਅਤੇ ਜੇ ਲੋਕ ਇੱਥੇ ਰਹਿਣਗੇ ਤਾਂ ਜ਼ਿਆਦਾ ਡੇਰਿਆਂ ਵਿੱਚ ਜਾਣਗੇ ਅਤੇ ਲੋਕ ਹੁਣ ਬਾਹਰ ਨੂੰ ਜ਼ਿਆਦਾ ਜਾ ਰਹੇ ਨੇ, ਇਸ ਕਰਕੇ ਆਬਾਦੀ ਵੀ ਘੱਟ ਰਹੀ ਹੈ। ਤਾਂ ਇਹਨਾਂ ਦਾ ਇਹ ਬਿਆਨ ਦੇਣ ਦਾ ਮਤਲਬ ਹੈ ਕਿ ਜਦੋਂ ਜ਼ਿਆਦਾ ਬੱਚੇ ਹੋਣਗੇ ਤਾਂ ਉਹ ਫਿਰ ਡੇਰਿਆਂ 'ਤੇ ਭੀੜ ਵਧੇਗੀ, ਲੋਕ ਜ਼ਿਆਦਾ ਆਉਣਗੇ, ਕਿਤੇ ਸਾਡੀਆਂ ਦੁਕਾਨਾਂ ਖਾਲੀ ਨਾ ਹੋ ਜਾਣ, ਕਿਉਂਕਿ ਜੇ ਜ਼ਿਆਦਾ ਆਬਾਦੀ ਹੋਏਗੀ ਤਾਂ ਲੋਕ ਜ਼ਿਆਦਾ ਆਉਣਗੇ। ਬੀਬੀ ਦਲੇਰ ਕੌਰ ਖਾਲਸਾ ਜਿਹੜੀ ਢਾਡਣ ਹੈ, ਉਹਨਾਂ ਵੀ ਸਪੋਰਟ ਕੀਤੀ ਹੈ ਕਿ ਬੱਚੇ ਹੋਣੇ ਚਾਹੀਦੇ ਨੇ। ਬੀਬੀ ਜੀ ਕੋਲ ਤਾਂ ਹੁਣ ਸੁਨਹਿਰੀ ਮੌਕਾ ਹੈ ਕਿ ਉਹ ਪੰਜ ਦੀ ਬਜਾਏ ਛੇ, ਸੱਤ, ਅੱਠ, ਨੌ, ਦਸ ਜਿੰਨੇ ਮਰਜ਼ੀ ਪੈਦਾ ਕਰ ਲੈਣ, ਕਿਉਂ ਉਹਨਾਂ ਕੋਲ ਤਾਂ ਹੁਣ ਇੱਕ ਬਹੁਤ ਵਧੀਆ ਮੌਕਾ ਹੈ ਨਾ, ਉਹ ਤਾਂ ਕਰ ਸਕਦੇ ਨੇ, ਕੋਈ ਗੱਲ ਨਹੀਂ। ਬਾਕੀ ਜੇ ਬੱਚੇ ਪੈਦਾ ਕਰਕੇ ਜੇ ਰਾਜਸੀ ਤਾਕਤ ਮਿਲਦੀ ਹੋਵੇ ਤਾਂ ਫਿਰ ਵੀ ਆਪਾਂ ਨੂੰ ਲੱਗਦਾ ਕਿ ਇਹ ਬਿਆਨ ਸਹੀ ਹੈ, ਪਰ ਜ਼ਿਆਦਾ ਬੱਚੇ ਜੰਮ ਕੇ ਤਾਂ ਵੀ ਰਾਜਸੀ ਤਾਕਤ ਕਿਤੇ ਉੱਚੇ ਅਹੁਦਿਆਂ ਤੱਕ ਨਹੀਂ ਪਹੁੰਚ ਸਕਦੇ, ਕਿਉਂਕਿ ਕੀ ਪਤਾ ਹੈ, ਕੀ ਗਰੰਟੀ ਹੈ ਕਿ ਬੱਚੇ ਨੇ ਉਹ ਕੈਸਾ ਨਿਕਲਣਾ ਹੈ, ਕਿਸ ਤਰ੍ਹਾਂ ਦਾ ਨਿਕਲਣਾ, ਉਹਦੀ ਕੋਈ ਗਰੰਟੀ ਨਹੀਂ ਹੈ। ਜੇਕਰ ਜ਼ਿਆਦਾ ਬੱਚੇ ਪੈਦਾ ਕਰਕੇ ਰਾਜਸੀ ਤਾਕਤ ਮਿਲਦੀ ਹੁੰਦੀ, ਕਿਤੇ ਐਮ ਪੀ, ਐਮ ਐਲ ਏ, ਨੇਤਾ ਜਾਂ ਕੋਈ ਵੱਡਾ ਅਫਸਰ ਜਾਂ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਬਣਦਾ ਹੋਵੇ ਕੋਈ, ਫੇਰ ਤਾਂ ਫਾਇਦਾ ਹੈ, ਪਰ ਜ਼ਿਆਦਾ ਬੱਚੇ ਜੰਮ ਕੇ ਕੋਈ ਕਦੀ ਕੋਈ ਉੱਚੇ ਅਹੁਦਿਆਂ 'ਤੇ ਨਹੀਂ ਪਹੁੰਚ ਸਕਦਾ। ਬੱਚਾ ਤਾਂ ਇ ਇੱਕ ਵੀ ਹੋਵੇ ਤਾਂ ਕਾਫੀ ਹੁੰਦਾ, ਜੇਕਰ ਉਹ ਲਾਇਕ ਹੋਵੇ, ਜੇਕਰ ਉਹ ਸਮਾਜ ਵਿੱਚ ਜਦੋਂ ਚੱਲਦਾ ਹੋਵੇ ਅਤੇ ਲੋਕ ਉਹਦੀਆਂ ਗੱਲਾਂ ਕਰਨ ਕਿ ਇਹ ਬੱਚਾ ਬੜਾ ਨੇਕ ਹੈ, ਬੱਚਾ ਬੜਾ ਲਾਇਕ ਹੈ। ਅਤੇ ਜੇ ਪੰਜ ਛੇ ਬੱਚੇ ਹੋਣ, ਸੱਤ ਅੱਠ ਬੱਚੇ ਹੋਣ, ਕੋਈ ਸ਼ਰਾਬੀ ਹੋਵੇ, ਕੋਈ ਜੂਆ ਖੇਡਦਾ ਹੋਵੇ, ਕੋਈ ਚੋਰੀ ਕਰਦਾ ਹੋਵੇ, ਕੋਈ ਡਾਕੇ ਮਾਰਦਾ ਹੋਵੇ, ਤਾਂ ਉਹਨਾਂ ਪੰਜਾਂ ਦਾ ਫਿਰ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਹ ਆਪਣੇ ਆਪ ਨੂੰ ਵੀ, ਆਪਣਾ ਸਰੀਰ ਵੀ ਉਹ ਨਾਸ ਕਰਨਗੇ ਨਸ਼ਾ ਕਰਕੇ, ਅਤੇ ਸਮਾਜ ਦੇ ਵਿੱਚ ਵੀ ਉਹਨਾਂ ਦੇ ਉੱਤੇ ਥੂ ਥੂ ਹੋਏਗੀ, ਕਿਉਂਕਿ ਉਹ ਸਮਾਜ ਦੇ ਵਿੱਚ ਜੇ ਨਸ਼ਾ ਕਰਨਗੇ ਅਤੇ ਜਾਂ ਫਿਰ ਕੋਈ ਚੋਰੀ ਡਾਕਾ ਕਰਨਗੇ ਤਾਂ ਸਮਾਜ ਵਿੱਚ ਵੀ ਉਹਨਾਂ ਦੀ ਇੱਜ਼ਤ ਨਹੀਂ ਹੋਏਗੀ। ਅਤੇ ਜੇਕਰ ਇੱਕ ਹੀ ਬੱਚਾ ਹੋਏਗਾ ਅਤੇ ਜੇ ਉਹ ਲਾਇਕ ਹੋਏਗਾ ਤਾਂ ਸਮਾਜ ਦੇ ਵਿੱਚ ਉਸ ਦੀ ਇੱਜ਼ਤ ਹੋਏਗੀ। ਜੇ ਚੰਗਾ ਪੜ੍ਹਿਆ ਲਿਖਿਆ ਹੋਏਗਾ ਤਾਂ ਉੱਚੇ ਅਹੁਦੇ ਤੱਕ ਉਹ ਪਹੁੰਚ ਸਕਦਾ। ਦੇਸ਼ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ ਕਿਹੜੇ ਕਿੰਨੇ ਬੱਚੇ ਸਨ, ਉਹ ਪ੍ਰਧਾਨ ਮੰਤਰੀ ਬਣਿਆ। ਰਾਸ਼ਟਰ ਰਾਸ਼ਟਰਪਤੀ ਅਬਦੁਲ ਕਲਾਮ, ਉਹਨਾਂ ਦਾ ਵੀ ਵਿਆਹ ਨਹੀਂ ਸੀ ਹੋਇਆ, ਕੋਈ ਬੱਚਾ ਨਹੀਂ ਸੀ, ਪਰ ਉਹ ਦੇਸ਼ ਦਾ ਰਾਸ਼ਟਰਪਤੀ ਸੀ। ਪ੍ਰਧਾਨ ਮੰਤਰੀ ਜੀ ਜੋ ਇਸ ਟਾਈਮ ਨੇ ਮੋਦੀ ਜੀ, ਉਹਨਾਂ ਦੇ ਵੀ ਬੱਚੇ ਨਹੀਂ, ਉਹ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਜੋਗੀ ਜੀ, ਸੀ ਐਮ ਜੋਗੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦਾ ਵੀ ਵਿਆਹ ਨਹੀਂ ਹੋਇਆ, ਬੱਚੇ ਨਹੀਂ ਹੈ, ਉਹ ਵੀ ਮੁੱਖ ਮੰਤਰੀ ਨੇ ਦੇਸ਼ ਦੇ। ਉਹ ਮੁੱਖ ਮੰਤਰੀ ਨੇ ਯੂਪੀ ਦੇ, ਉੱਤਰ ਪ੍ਰਦੇਸ਼ ਦੇ। ਇਹ ਵਿਆਹ ਕਰਨਾ ਕੋਈ ਇਹ ਨਹੀਂ ਹੈ ਪੰਜ ਬੱਚੇ ਪੈਦਾ ਕਰੋ ਅਤੇ ਫਿਰ ਤੁਸੀਂ ਉੱਚੇ ਅਹੁਦਿਆਂ 'ਤੇ ਪਹੁੰਚੋ। ਨਹੀਂ, ਬੱਚੇ ਇੱਕ ਵੀ ਹੋਏ ਜਾਂ ਕਿਸੇ ਦਾ ਬੱਚਾ ਨਹੀਂ ਵੀ ਹੈ, ਕੋਈ ਕੁਦਰਤ ਵੱਲੋਂ ਉਸ ਦੇ ਬੱਚਾ ਨਹੀਂ ਵੀ ਹੋਇਆ, ਪਰ ਉਹ ਉੱਚੇ ਅਹੁਦੇ 'ਤੇ ਪਹੁੰਚ ਸਕਦਾ ਆਪਣੀ ਮਿਹਨਤ ਨਾਲ, ਆਪਣੀ ਲਿਆਕਤ ਨਾਲ। ਜੇ ਉਹਨੂੰ ਸਮਝ ਹੈ ਦੁਨੀਆਂਦਾਰੀ ਦੇ ਵਿੱਚ ਕਿਵੇਂ ਵਿਚਰਨਾ, ਤਾਂ ਉਹਨੂੰ ਸਮਝ ਹੈ, ਉਹ ਮਿਹਨਤ ਕਰਦਾ, ਉਹ ਉੱਚੇ ਅਹੁਦੇ 'ਤੇ ਪਹੁੰਚ ਸਕਦਾ। ਕੇਵਲ ਪੰਜ ਪੰਜ ਬੱਚੇ ਮਾਰ ਕੇ, ਜਬਲੀਆਂ ਮਾਰ ਕੇ ਕਦੀ ਵੀ ਬੰਦਾ ਉੱਚੇ ਅਹੁਦੇ 'ਤੇ ਨਹੀਂ ਪਹੁੰਚ ਸਕਦਾ, ਕਦੀ ਵੀ ਉਸ ਕੋਲ ਰਾਜਸੀ ਤਾਕਤ ਨਹੀਂ ਆ ਸਕਦੀ, ਕਿਉਂਕਿ ਇਹੋ ਜਿਹੇ ਬਿਆਨ ਦੇਣੇ, ਪੰਜ ਪੰਜ ਬੱਚੇ ਪੈਦਾ ਕਰੋ, ਛੇ ਛੇ ਬੱਚੇ ਪੈਦਾ ਕਰੋ, ਇਹ ਕੋਈ ਵੀ ਰਾਗੀ ਹੋਵੇ, ਕੀਰਤਨੀਆ ਹੋਵੇ ਜਾਂ ਕੋਈ ਹੋਰ ਵੀ ਮਹਾਂਪੁਰਖ ਹੋਵੇ, ਉਹਨਾਂ ਨੂੰ ਇਹ ਇਹੋ ਜਿਹੇ ਬਿਆਨ ਤਾਂ ਬਿਲਕੁਲ ਹੀ ਸ਼ੋਭਦੇ ਨਹੀਂ, ਕਿਉਂਕਿ ਜਿਹੜਾ ਆਪ ਜਿਨ੍ਹਾਂ ਕੋਲ ਆਪ ਕੋਈ ਬੱਚਾ ਨਹੀਂ, ਉਹ ਕਿਵੇਂ ਇਹ ਕਹਿ ਸਕਦਾ ਕਿ ਫਲਾਣੇ ਕੋਲ ਇੰਨੇ ਬੱਚੇ ਹੋਣ? ਜਿਹਦਾ ਜਿਹਨੇ ਆਪ ਹੀ ਨਹੀਂ ਵਿਆਹ ਕਰਾਇਆ, ਜਿਹਦੇ ਕੋਲ ਆਪ ਹੀ ਬੱਚੇ ਨਹੀਂ, ਉਹ ਦੂਜਿਆਂ ਨੂੰ ਕਿਵੇਂ ਕਹਿ ਸਕਦਾ ਭਾਈ ਇੰਨੇ ਬੱਚੇ ਹੋਣੇ ਚਾਹੀਦੇ ਨੇ? ਨਹੀਂ ਨਹੀਂ, ਕੋਈ ਇਹ ਤੁਕ ਨਹੀਂ ਬਣਦਾ ਕਿਸੇ ਨੂੰ ਕਹਿਣ ਦਾ। ਇਸ ਤਰ੍ਹਾਂ ਹੀ ਇਹ ਬੀਬੀ ਜੀ ਦਲੇਰ ਕੌਰ ਖਾਲਸਾ ਜੀ ਨੇ ਕਹਿ ਰਿਹਾ ਕਿ ਪੰਜ ਪੰਜ ਬੱਚੇ ਹੋਣੇ ਚਾਹੀਦੇ ਨੇ। ਅਤੇ ਹੁਣ ਬੀਬਾ ਜੀ ਤੁਹਾਡੇ ਕੋਲ ਤਾਂ ਬਹੁਤ ਸੁਨਹਿਰੀ ਮੌਕਾ ਹੈ, ਜਿੰਨੇ ਮਰਜ਼ੀ ਕਰੋ, ਜਿੰਨੇ ਮਰਜ਼ੀ ਬੱਚੇ ਪੈਦਾ ਕਰੋ, ਪਰ ਬੱਚੇ ਜ਼ਿਆਦਾ ਹੋਣ ਦੇ ਨਾਲ ਕੋਈ ਰਾਜਸੀ ਤਾਕਤ ਨਹੀਂ ਆ ਜਾਂਦੀ। ਉਦਾਹਰਨ ਸਾਡੇ ਸਾਹਮਣੇ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਕਿੰਨੇ ਬੱਚੇ ਹੈ, ਸੀ ਐਮ ਯੋਗੀ ਕੋਲ ਕਿੰਨੇ ਹੈ, ਪਰ ਉੱਚੇ ਅਹੁਦਿਆਂ 'ਤੇ ਬੈਠੇ ਨੇ, ਉਹ ਰਾਜ ਕਰਦੇ ਪਏ ਨੇ ਇਸ ਦੇਸ਼ ਵਿੱਚ, ਹਿੰਦੁਸਤਾਨ ਵਿੱਚ ਉਹਨਾਂ ਦਾ ਰਾਜ ਹੈ, ਉੱਚੇ ਅਹੁਦਿਆਂ 'ਤੇ ਬੈਠੇ ਨੇ।
ਇਸ ਕਰਕੇ ਜ਼ਿਆਦਾ ਬੱਚੇ ਕੋਈ ਮਾਇਨੇ ਨਹੀਂ ਰੱਖਦੇ। ਬੱਚਾ ਇੱਕ ਹੋਵੇ ਜਾਂ ਦੋ ਹੋਵੇ, ਚੰਗਾ ਪੜ੍ਹਿਆ ਲਿਖਿਆ ਹੋਵੇ, ਚੰਗੀ ਉਹ ਮਿਹਨਤ ਕਰਕੇ ਆਪਣੇ ਉੱਚੇ ਅਹੁਦੇ 'ਤੇ ਪਹੁੰਚੇ, ਕੋਈ ਅਫਸਰ ਬਣੇ, ਕੋਈ ਮੰਤਰੀ ਬਣੇ ਅਤੇ ਦੇਸ਼ ਦਾ ਨਾਂ ਉੱਚਾ ਕਰੇ, ਆਪਣਾ ਨਾਂ ਉੱਚਾ ਕਰੇ, ਉਹ ਹੁੰਦਾ। ਜ਼ਿਆਦਾ ਬੱਚੇ ਜਿੰਨੇ ਮਰਜ਼ੀ ਪੈਦਾ ਕਰੋ ਅਤੇ ਪਰ ਜੇ ਉਹ ਬੰਦੇ ਕੋਈ ਪਹੁੰਚ ਹੀ ਨਹੀਂ ਸਕੇ ਕੋਈ ਉੱਚੇ ਅਹੁਦੇ 'ਤੇ, ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।